ਤੁਸੀਂ ਹੁਣ ਇਕੱਠ ਦੀ ਗੱਲ ਕਰਦੇ ਹੋ, ਇਕੱਠ ਭਾਵੇਂ ਇੱਥੇ 2000 2 ਲੱਖ ਇਕੱਠ ਹੋ ਜੇ, ਅਸੀਂ ਨਹੀਂ ਡਰਦੇ। ਅਸੀਂ ਕਿਉਂ ਡਰੀਏ? ਸਾਡਾ ਪੰਜਾਬ ਹੈ ਯਾਰ। ਭਾਵੇਂ ਇੱਥੇ 5 ਲੱਖ ਪ੍ਰਵਾਸੀ ਆ ਰਹੇ, ਅਸੀਂ ਪਰਵਾਹ ਨਹੀਂ ਕਰਦੇ ਕਿਸੇ ਚੀਜ਼ ਦੀ। ਕਿਉਂ ਕਰੀਏ? ਸਾਡਾ ਪੰਜਾਬ ਹੈ। ਜੇ ਗੰਦ ਪਾਉਣਗੇ, ਅਸੀਂ ਗੰਦ ਬਰਦਾਸ਼ਤ ਨਹੀਂ ਕਰਾਂਗੇ ਵੀਰੇ। ਭਾਜੀ, ਮੇਰੀ ਇੱਕ ਗੱਲ ਸੁਣੋ, ਹੁਣ ਗੰਦ ਹੁੰਦਾ ਉੱਥੇ ਮੱਖੀਆਂ ਤਾਂ ਹੁੰਦੀਆਂ ਹੀ ਐ, ਹੁੰਦੀਆਂ ਹੈ ਨਾ। ਉਹਨੂੰ ਜਦੋਂ ਆਪਾਂ ਹੱਥ ਮਾਰਦੇ ਆ, ਉੱਡ ਜਾਂਦੀਆਂ। ਉਹ ਉੱਡਦੀਆਂ ਕਿਉਂ ਨੇ? ਉਹ ਗੰਦ ਤੇ ਬਹਿਣਾ ਪਸੰਦ ਕਰਦੀਆਂ ਨੇ। ਇਹ ਬੰਦਿਆਂ ਨੂੰ ਇਹ ਨਹੀਂ ਪਤਾ, ਇਹਨਾਂ ਨੂੰ ਇਹਨਾਂ ਦੇ ਪੈਸਿਆਂ ਨਾਲ ਮਤਲਬ ਹੈ। ਜਿੱਥੇ ਝੜਪ ਹੋਊਗੀ, ਠੀਕ ਆ, ਉੱਥੇ ਇਹਨਾਂ ਨੇ ਨਹੀਂ ਖੜਨਾ। ਉੱਥੇ ਜਿਵੇਂ ਮੱਖੀਆਂ ਉੱਡਦੀਆਂ ਨਾ ਹੱਥ ਮਾਰੇ ਤੇ, ਇਹਨਾਂ ਨੇ ਉੱਡ ਜਾਣਾ ਬਾਈ। ਹੁਣ ਇਹਨਾਂ ਨੂੰ ਖੁਦ ਹੋਣਾ ਚਾਹੀਦਾ ਵੀ ਤੁਸੀਂ ਆਪ ਦੱਸੋ ਵੀ ਇੱਥੇ ਦਾ ਇੰਡਸਟਰੀ ਦਾ ਮਾਲਕ ਕੀ ਇੱਥੇ ਰਹਿਣਾ ਚਾਹੂਗਾ? ਇੱਥੇ ਦਾ ਇੰਡਸਟਰੀ ਦਾ ਜਿਹੜਾ ਮਾਲਕ ਹੈ, ਉਹ ਆਪ ਇੱਥੇ ਰਹਿਣਾ ਚਾਹੂਗਾ? ਉਹਨੂੰ ਕਹਿ ਇੱਥੇ 1000 ਗਜ ਦੀ ਕੋਠੀ ਬਣਾ, ਪਾਣੀ ਲਾ। ਉਹ ਪਹਿਲਾਂ ਕੀ ਕਰੂਗਾ? ਵਾਟਰ ਟਰੀਟਮੈਂਟ ਪਲਾਂਟ ਲਾਊਗਾ ਆਪਣੇ ਘਰ ਦੇ ਅੰਦਰ, ਵੀ ਮੇਰੇ ਬੱਚੇ ਨੇ, ਮੇਰੀ ਫੈਮਿਲੀ ਹੈ, ਵੀ ਉਹਨਾਂ ਨੂੰ ਗੰਦਾ ਪਾਣੀ ਨਾ ਪਿਆਇਆ ਜਾਵੇ। ਇਹ ਦਰਿਆ ਦੇ ਨਾਲ ਨਾਲ ਜਿੰਨੇ ਘਰ ਵੱਸਦੇ ਨੇ, ਤੁਸੀਂ ਆਪ ਦੇਖ ਲਿਓ, ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਉਹਨਾਂ ਦੇ ਘਰ ਦੇ ਵਿੱਚ ਹੈ ਨਾ, ਟਾਈਫਾਇਡ, ਬੁਖਾਰ, ਇਹ ਚੀਜ਼ਾਂ ਨਾਰਮਲੀ ਹੈਗੀਆਂ ਹੀ ਨੇ। ਠੀਕ ਹੈ, ਮੈਂ ਕੁਝ ਸਮਝਦਾ, ਮੇਰੀ ਜ਼ਿੰਮੇਵਾਰੀ ਹੈ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਲ ਨਾਲ ਮੇਰੀ ਇੱਕ ਜ਼ਿੰਮੇਵਾਰੀ ਹੈ। ਮੈਂ ਇਹ ਚਾਹੁੰਦਾ ਵੀ ਬਾਈ ਨੇ ਜੇ ਕਾਲ ਦਿੱਤੀ ਹੈ ਸਾਨੂੰ, ਹੈ ਨਾ, ਕਾਲ ਕੀਤੀ ਹੈ, ਵੀ ਮੈਂ ਜਾਊਂ, ਮੇਰਾ ਫਰਜ਼ ਹੈ। ਮੈਂ ਕਿਸੇ ਨੂੰ ਨਹੀਂ ਪੁੱਛਿਆ, ਮੈਂ ਬਾਈਕ ਦੀ ਚਾਬੀ ਮਾਰੀ, ਮੈਂ ਕਿਹਾ ਯਾਰ ਮੈਂ ਜਾਣਾ ਹੀ ਜਾਣਾ, ਅੱਜ ਮੇਰਾ ਬਰਥਡੇ ਆ ਵਗੈਰਾ। ਇੰਨੀ ਇੰਡਸਟਰੀ ਆਪਣੇ ਲੁਧਿਆਣੇ ਸ਼ਹਿਰ ਦੇ ਅੰਦਰ ਸੀਗੀ, ਹੈ ਨਾ, ਜਿਵੇਂ ਗਿੱਲ ਚੌਂਕ ਲਾ ਲਓ ਤੁਸੀਂ, ਹੱਬ ਬਣਿਆ ਪਿਆ ਸੀ ਫਾਸਟਨਰ ਲਾਈਨ ਦਾ। ਗੱਲ ਕਰਦੇ ਹੋ ਸਾਹਨੇਵਾਲ ਵਾਲੀ ਸਾਈਡ ਆਊਟਰ ਤੇ ਕਿੰਨਾ ਕੁਝ ਜਾ ਚੁੱਕਿਆ ਵੀ ਇਹ ਉਹਨਾਂ ਦਾ ਦੇਖੋ, ਉਹਨਾਂ ਦੀ ਇੱਕ ਸੋਚ ਸੀਗੀ ਵੀ ਅਸੀਂ ਬਾਹਰ ਜਾਣਾ, ਵੀ ਸਾਨੂੰ ਬਾਹਰ ਟਰਾਂਸਪੋਰਟੇਸ਼ਨ ਵਧੀਆ ਰਹੂਗੀ। ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਗੰਦਾ ਨਾਲਾ ਜਿਹੜਾ ਪੋਲਿਊਟ ਹੋ ਰਿਹਾ ਆ, ਗੰਦ ਪੈ ਰਿਹਾ ਇਹਦੇ ਵਿੱਚ, ਜਿਹੜਾ ਕੈਮੀਕਲ ਵੀ ਜਿਹੜੇ ਅਸੀਂ ਪਾਣੀ ਦੇ ਵਿੱਚ ਮਹਿਸੂਸ ਕਰ ਰਹੇ ਹਾਂ, ਪਾਣੀ ਦਾ ਟੇਸਟ ਹੀ ਚੇਂਜ ਹੋ ਚੁੱਕਿਆ। ਠੀਕ ਹੈ, ਮੈਂ ਕੁਝ ਸਮਝਦਾ, ਮੇਰੀ ਜ਼ਿੰਮੇਵਾਰੀ ਹੈ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਲ ਨਾਲ ਮੇਰੀ ਇੱਕ ਜ਼ਿੰਮੇਵਾਰੀ ਹੈ। ਮੈਂ ਇਹ ਚਾਹੁੰਦਾ ਵੀ ਬਾਈ ਨੇ ਜੇ ਕਾਲ ਦਿੱਤੀ ਹੈ ਸਾਨੂੰ, ਹੈ ਨਾ, ਕਾਲ ਕੀਤੀ ਹੈ, ਵੀ ਮੈਂ ਜਾਊਂ, ਮੇਰਾ ਫਰਜ਼ ਹੈ। ਮੈਂ ਕਿਸੇ ਨੂੰ ਨਹੀਂ ਪੁੱਛਿਆ, ਮੈਂ ਬਾਈਕ ਦੀ ਚਾਬੀ ਮਾਰੀ, ਮੈਂ ਕਿਹਾ ਯਾਰ ਮੈਂ ਜਾਣਾ ਹੀ ਜਾਣਾ, ਅੱਜ ਮੇਰਾ ਬਰਥਡੇ ਆ। ਵੀ ਜੇ ਅਸੀਂ ਗੰਦ ਪਾਵਾਂਗੇ ਤਾਂ ਪਾਣੀ ਕਿਤੇ ਕਦੋਂ ਨਾ ਕਦੇ ਸਾਡੇ ਘਰੇ ਵੀ ਇਹ ਪਾਣੀ ਪਹੁੰਚੂਗਾ ਹੀ।
ਤੇ ਇੱਥੇ ਸੰਤ ਸੀਂਚੇਵਾਲ ਹੋਰਾਂ ਦਾ ਇੱਕ ਪੋਸਟਰ ਲੱਗਿਆ ਹੋਇਆ, ਜਿਹਦੇ ਉੱਤੇ ਪਵਿੱਤਰ ਬੁੱਢੇ ਦਰਿਆ ਨੂੰ ਬਹਾਲ ਕਰਨ ਲਈ ਕਾਰਜ ਜਾਰੀ ਨੇ। ਕਾਰਜ ਤਾਂ ਜਾਰੀ ਨੇ, ਪਰ ਜਿਹੜਾ ਉਹਨਾਂ ਨੇ ਫਲੈਕਸ ਬੋਰਡ ਲਾਇਆ ਹੋਇਆ ਸੀਗਾ ਉਹੀ ਖਰਾਬ ਹੋ ਗਿਆ, ਉਹ ਫਲੈਕਸ ਬੋਰਡ ਫਟ ਗਿਆ।
ਪੰਜਾਬ ਦੀ ਸਿਆਸਤ ਦੇ ਨਾਂ ਦੇ ਉੱਤੇ, ਬੁੱਲਾਂ ਦੇ ਉੱਤੇ, ਜ਼ੁਬਾਨ ਦੇ ਉੱਤੇ ਬੁੱਢਾ ਨਾਲਾ ਬੜਾ ਚੜਿਆ ਰਹਿੰਦਾ ਸੀਗਾ, ਪਰ ਅੱਜ ਉਹ ਬੁੱਢਾ ਨਾਲਾ ਕਿਹਦੀ ਜ਼ੁਬਾਨ ਦੇ ਉੱਤੇ ਹੈ, ਕਿਹਦੇ ਨਾਂ ਦੇ ਉੱਤੇ ਹੈ, ਇਹ ਹੈ ਜਾਂ ਨਹੀਂ, ਇਹ ਵੀ ਪਤਾ ਨਹੀਂ ਲੱਗ ਰਿਹਾ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ। ਅਸੀਂ ਉਸੇ ਬੁੱਢੇ ਨਾਲੇ ਦੇ ਉੱਤੇ ਖੜੇ ਹੋਏ ਹਾਂ। ਇਹ ਇਲਜ਼ਾਮ ਲੱਗਦਾ ਹੈ ਕਿ ਫੈਕਟਰੀਆਂ ਨੇ ਜਿਹੜਾ ਗੰਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਛੱਡਿਆ ਜਾ ਰਿਹਾ, ਉਹਨੂੰ ਗੰਦਾ ਪਲੀਤ ਜਿਹੜਾ ਕੀਤਾ ਜਾ ਰਿਹਾ ਇਸ ਪਾਣੀ ਨੂੰ। ਤੇ ਇੱਥੇ ਸੰਤ ਸੀਂਚੇਵਾਲ ਹੋਰਾਂ ਦਾ ਇੱਕ ਪੋਸਟਰ ਲੱਗਿਆ ਹੋਇਆ ਜਿਹਦੇ ਉੱਤੇ ਪਵਿੱਤਰ ਬੁੱਢੇ ਦਰਿਆ ਨੂੰ ਬਹਾਲ ਕਰਨ ਲਈ ਕਾਰਜ ਜਾਰੀ ਨੇ। ਕਾਰਜ ਤਾਂ ਜਾਰੀ ਨੇ, ਪਰ ਜਿਹੜਾ ਉਹਨਾਂ ਨੇ ਫਲੈਕਸ ਬੋਰਡ ਲਾਇਆ ਹੋਇਆ ਸੀਗਾ ਉਹੀ ਖਰਾਬ ਹੋ ਗਿਆ, ਉਹ ਫਲੈਕਸ ਬੋਰਡ ਫਟ ਗਿਆ। ਪਰ ਉਹਦੇ ਉੱਤੇ ਬੜੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ, ਤਖਤੀਆਂ ਲਿਖੀਆਂ ਹੋਈਆਂ ਨੇ, ਕੂੜਾ ਸਿੱਟਣਾ ਮਨਾ ਹੈ ਇੱਥੇ। ਪਰ ਇੱਥੇ ਸਾਨੂੰ ਪਤਾ ਲੱਗ ਰਿਹਾ ਕਿ ਕੂੜਾ ਸਿੱਟਣਾ ਮਨਾ ਨਹੀਂ ਐ। ਲੋਕ ਐਂ ਲੱਗਦਾ ਲੋਕ ਇੱਥੇ ਕੂੜਾ ਸਿੱਟ ਕੇ ਜਾਂਦੇ ਨੇ, ਉਹਨਾਂ ਨੂੰ ਐਂ ਲੱਗਦਾ ਕਿ ਕੂੜਾ ਇੱਥੇ ਹੀ ਸੁੱਟੋ। ਤੇ ਸਾਫ ਸੁਥਰਾ ਹੁਣ ਬਣਾਈਏ ਜਾਂ ਬਣ ਰਿਹਾ ਜਾਂ ਨਹੀਂ। ਜੇ ਲੋਕ ਆਏ ਨੇ ਬਚਾਉਣ ਦੇ ਲਈ, ਪੰਜਾਬ ਦੇ ਜਾਗਦੇ ਹੋਏ ਵਾਤਾਵਰਨ ਪ੍ਰੇਮੀ ਆਏ ਹੋਏ ਨੇ ਕਿ ਅਸੀਂ ਬਚਾਉਣਾ, ਤੇ ਉਹਨਾਂ ਨਾਲ ਕਿਵੇਂ ਟਰੀਟ ਕੀਤਾ ਹੈ। ਬਈ ਲੁਧਿਆਣੇ ਦੇ ਰਹਿਣ ਵਾਲੇ ਨੇ, ਕਾਫੀ ਲੰਬਾ ਸਮਾਂ ਹੋ ਗਿਆ ਇਹਨੂੰ ਦੇਖਦਿਆਂ ਨੂੰ ਕਿ ਜਿੰਨੀਆਂ ਇੰਡਸਟਰੀਆਂ ਨੇ ਉਹ ਕਿਵੇਂ ਕੰਮ ਕਰ ਰਹੀਆਂ ਨੇ। ਹੋਰ ਵੀ ਕਈ ਇੰਡਸਟਰੀਆਂ ਸੀਗੀਆਂ ਜੋ ਲੁਧਿਆਣੇ ਤੋਂ ਬਾਹਰ ਹੋ ਗਈਆਂ, ਉਹਨਾਂ ਨੇ ਉੱਥੇ ਜਾ ਕੇ ਕੰਮ ਕੀਤਾ। ਇੱਥੇ ਕੀ ਕੀ ਪਰੇਸ਼ਾਨੀਆਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰਨਾ। ਬਈ ਬੁੱਢੇ ਨਾਲੇ ਦੀ ਤਾਂ ਪਰੇਸ਼ਾਨੀ ਹੈਗੀ ਹੈ ਕਿ ਲੋਕਾਂ ਨੂੰ ਬਿਮਾਰੀਆਂ ਹੋਰ ਬੜਾ ਕੁਛ ਆ, ਧੂੜ ਮਿੱਟੀ ਬੜੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਹੜੀਆਂ ਕਿਹੜੀਆਂ ਪਰੇਸ਼ਾਨੀਆਂ ਨੇ ਤੇ ਹੋਰ ਕਿਹੜੀ ਇੰਡਸਟਰੀ ਹੈ ਜਿਹੜੀ ਲੁਧਿਆਣੇ ਤੋਂ ਬਾਹਰ ਹੋ ਚੁੱਕੀ ਹੈ ਹੁਣ ਤੱਕ?
ਹੁਣ ਤੁਸੀਂ ਇੱਕ ਚੀਜ਼ ਨੋਟਿਸ ਕਰੋ, ਆਪਣੀ ਫਾਸਟਨਰ ਲਾਈਨ ਹੈ, ਮਤਲਬ ਨਟ ਬੋਲਟ ਵਗੈਰਾ, ਇੰਨੀ ਇੰਡਸਟਰੀ ਆਪਣੇ ਲੁਧਿਆਣੇ ਸ਼ਹਿਰ ਦੇ ਅੰਦਰ ਸੀਗੀ, ਹੈ ਨਾ। ਜਿਵੇਂ ਗਿੱਲ ਚੌਂਕ ਲਾ ਲਓ ਤੁਸੀਂ, ਹੱਬ ਬਣਿਆ ਪਿਆ ਸੀ ਫਾਸਟਨਰ ਲਾਈਨ ਦਾ। ਹੁਣ ਸਾਈਕਲ ਮਾਰਕੀਟ ਹੈ, ਉਹਦੇ ਵਿੱਚ ਕਿੰਨੀਆਂ ਮਤਲਬ ਨਟ ਬੋਲਟ ਦਾ ਕਿੰਨਾ ਕੰਮ ਹੁੰਦਾ ਸੀ, ਹੈ ਨਾ। ਉਹਨਾਂ ਨੇ ਸਾਰੀਆਂ ਇੰਡਸਟਰੀਆਂ ਦੇਖੋ, ਆਪਣੇ ਮਾਛੀਵਾੜਾ ਰੋਡ ਦੇ ਉੱਤੇ ਕਿੰਨੀ ਇੰਡਸਟਰੀ ਜਾ ਚੁੱਕੀ ਹੈ, ਹੈ ਨਾ। ਹੋਰ ਅਦਰਵਾਈਜ਼ ਜਿਵੇਂ ਤੁਸੀਂ ਗੱਲ ਕਰਦੇ ਹੋ ਸਾਹਨੇਵਾਲ ਵਾਲੀ ਸਾਈਡ ਆਊਟਰ ਤੇ ਕਿੰਨਾ ਕੁਝ ਜਾ ਚੁੱਕਿਆ ਵੀ। ਇਹ ਉਹਨਾਂ ਦਾ ਦੇਖੋ, ਉਹਨਾਂ ਦੀ ਇੱਕ ਸੋਚ ਸੀਗੀ ਵੀ ਅਸੀਂ ਬਾਹਰ ਜਾਣਾ, ਵੀ ਸਾਨੂੰ ਬਾਹਰ ਟਰਾਂਸਪੋਰਟੇਸ਼ਨ ਵਧੀਆ ਰਹੂਗੀ, ਸ਼ਹਿਰ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਹ ਨਹੀਂ ਹੋਊਗਾ, ਠੀਕ ਹੈ। ਕੁਛ ਇਹਨਾਂ ਨੂੰ ਵੀ ਸੋਚਣਾ ਚਾਹੀਦਾ, ਜਿਹੜੀ ਆਹ ਆਪਣੇ ਜਿਹੜੀਆਂ ਆਪਣੀਆਂ ਇਹ ਇੰਡਸਟਰੀਆਂ ਜਿਹੜੀਆਂ ਆਪਣੀਆਂ ਇੱਥੇ ਬੁੱਢੇ ਨਾਲੇ ਦੇ ਦਰਿਆ ਦੇ ਨਾਲ ਨਾ, ਇਹਨਾਂ ਨੂੰ ਵੀ ਸੋਚਣਾ ਚਾਹੀਦਾ ਵੀ ਇਹ ਗੰਦਾ ਨਾਲਾ ਜਿਹੜਾ ਪੋਲਿਊਟ ਹੋ ਰਿਹਾ ਆ, ਗੰਦ ਪੈ ਰਿਹਾ ਇਹਦੇ ਵਿੱਚ, ਜਿਹੜਾ ਕੈਮੀਕਲ ਵੀ ਜਿਹੜੇ ਅਸੀਂ ਪਾਣੀ ਦੇ ਵਿੱਚ ਮਹਿਸੂਸ ਕਰ ਰਹੇ ਹਾਂ, ਪਾਣੀ ਦਾ ਟੇਸਟ ਹੀ ਚੇਂਜ ਹੋ ਚੁੱਕਿਆ। ਅੱਜ ਦੇ ਟਾਈਮ ਦੇ ਵਿੱਚ ਪਾਣੀ ਦਾ ਬਿਲਕੁਲ ਟੇਸਟ ਚੇਂਜ ਹੋ ਚੁੱਕਿਆ ਵੀ ਬੰਦਾ ਪਾਣੀ ਪੀਣ ਦੇ ਲਾਇਕ ਨਹੀਂ ਹੈਗਾ ਇਹ। ਹੁਣ ਇਹਨਾਂ ਨੂੰ ਖੁਦ ਹੋਣਾ ਚਾਹੀਦਾ ਵੀ ਤੁਸੀਂ ਆਪ ਦੱਸੋ ਵੀ ਇੱਥੇ ਦਾ ਇੰਡਸਟਰੀ ਦਾ ਮਾਲਕ ਕੀ ਇੱਥੇ ਰਹਿਣਾ ਚਾਹੂਗਾ? ਇੱਥੇ ਦਾ ਇੰਡਸਟਰੀ ਦਾ ਜਿਹੜਾ ਮਾਲਕ ਹੈ ਉਹ ਆਪ ਇੱਥੇ ਰਹਿਣਾ ਚਾਹੂਗਾ? ਉਹਨੂੰ ਕਹਿ ਇੱਥੇ 1000 ਗਜ ਦੀ ਕੋਠੀ ਬਣਾ, ਪਾਣੀ ਲਾ। ਉਹ ਪਹਿਲਾਂ ਕੀ ਕਰੂਗਾ? ਵਾਟਰ ਟਰੀਟਮੈਂਟ ਪਲਾਂਟ ਲਾਊਗਾ ਆਪਣੇ ਘਰ ਦੇ ਅੰਦਰ, ਵੀ ਮੇਰੇ ਬੱਚੇ ਨੇ, ਮੇਰੀ ਫੈਮਿਲੀ ਹੈ, ਵੀ ਉਹਨਾਂ ਨੂੰ ਗੰਦਾ ਪਾਣੀ ਨਾ ਪਿਆਇਆ ਜਾਵੇ।
ਹੈਨਾ।
ਪਾਣੀ ਨੂੰ ਪਿਓਰ ਕਰਨਾ, ਟਰੀਟ ਕਰਨਾ, ਉਹ ਉਹਦੇ ਉੱਤੇ ਖਰਚਾ ਕਿੰਨਾ, ਬਹੁਤ ਪੈਸਾ, ਤੇ ਉਹ ਆਮ ਬੰਦਾ ਕਿਵੇਂ ਲਵਾਏਗਾ?
ਕਿੰਨਾ ਤੁਸੀਂ ਆਪ ਦੱਸੋ।
ਜੇ ਉਹ ਕੋਠੀ ਵਾਲਾ ਨਹੀਂ ਲਵਾ ਸਕਦਾ ਤੇ ਆਮ ਬੰਦਾ ਕਿਵੇਂ ਲਵਾਏਗਾ?
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਆਮ ਬੰਦੇ ਦੀ ਜ਼ਿੰਦਗੀ ਬਿਲਕੁਲ ਹੀ ਖਤਮ ਹੋ ਚੁੱਕੀ ਆ ਇਹ ਦਰਿਆ ਦੇ ਨਾਲ ਨਾਲ ਜਿੰਨੇ ਘਰ ਵੱਸਦੇ ਨੇ, ਤੁਸੀਂ ਆਪ ਦੇਖ ਲਿਓ, ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਉਹਨਾਂ ਦੇ ਘਰ ਦੇ ਵਿੱਚ ਹੈ ਨਾ, ਟਾਈਫਾਇਡ, ਬੁਖਾਰ, ਇਹ ਚੀਜ਼ਾਂ ਨਾਰਮਲੀ ਹੈਗੀਆਂ ਹੀ ਨੇ। ਵੀ ਬੰਦਾ ਸੋਚ ਵੀ ਨਹੀਂ ਸਕਦਾ ਵੀ ਹਰੇਕ ਘਰ ਦੇ ਵਿੱਚੋਂ ਕੋਈ ਨਾ ਕੋਈ ਬੰਦਾ ਮੈਡੀਕਲ ਦੇ ਉੱਤੇ ਆਪਣੇ ਪੈਸੇ ਲਾ ਰਿਹਾ, ਕਿਉਂਕਿ ਪਾਣੀ ਸਾਫ਼ ਨਹੀਂ।
ਬਈ ਅੱਜ ਤਾਂ ਇੱਥੇ ਇਕੱਠ ਕੀਤਾ ਸੀਗਾ, ਕਾਫੀ ਵੱਡਾ ਇਕੱਠ ਸੀਗਾ, ਕਹਿੰਦੇ ਹਜ਼ਾਰਾਂ ਬੰਦੇ ਪਹੁੰਚੇ ਸੀਗੇ ਕਿ ਅਸੀਂ ਇੰਡਸਟਰੀ ਵਾਲਿਆਂ ਦੇ ਨਾਲ ਆ, ਕਿ ਅਸੀਂ ਇੱਥੇ ਆ ਬੰਨ ਨਹੀਂ ਮਾਰਨ ਦੇਵਾਂਗੇ, ਜਿਹੜਾ ਵੀ ਲੱਖਾ ਅਮਿਤੋਜ ਆ ਰਿਹਾ ਸੀ ਉਹਨਾਂ ਨੂੰ ਕਹਿੰਦੇ ਇੱਟ ਨਾਲ ਇੱਟ ਖੜਕਾ ਦੇਵਾਂਗੇ। ਤੁਸੀਂ ਤਾਂ ਇੱਥੋਂ ਦੇ ਵਸਨੀਕ ਹੋ, ਤੁਸੀਂ ਨਹੀਂ ਕਿਹਾ ਕਿ ਅਸੀਂ ਵੀ ਲੱਖੇ ਨਾਲ ਇੱਟ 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 ਖੜਕਾ ਦੇਵਾਂਗੇ, ਵੀ ਅਸੀਂ ਨਹੀਂ ਆਉਣ ਦੇਵਾਂਗੇ, ਵੀ ਇੱਥੇ ਇੰਡਸਟਰੀਆਂ ਚੱਲਦੀਆਂ ਸਾਡੀਆਂ ਚੱਲਣ ਦਿਓ?
ਭਾਜੀ ਦੇਖੋ, ਮੇਰੀ ਗੱਲ ਸੁਣੋ, ਇੱਕ ਨਾ ਜ਼ਮੀਰ ਹੈ, ਉਸ ਬੰਦੇ ਨੇ ਕੁਝ ਸੋਚ ਕੇ ਹੀ ਸਾਨੂੰ ਕਾਲ ਦਿੱਤੀ ਹੈ। ਮੈਂ ਕੋਈ ਦੇਖੋ ਮੇਰੇ ਨਾਲ ਕੋਈ ਨਹੀਂ, ਮੈਂ ਇਕੱਲਾ ਆਇਆ ਵੀ ਮੈਂ ਇਸ ਪੰਜਾਬ ਦਾ ਵਸਨੀਕ ਹਾਂ, ਠੀਕ ਹੈ, ਮੈਂ ਕੁਝ ਸਮਝਦਾ, ਮੇਰੀ ਜ਼ਿੰਮੇਵਾਰੀ ਹੈ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਲ ਨਾਲ ਮੇਰੀ ਇੱਕ ਜ਼ਿੰਮੇਵਾਰੀ ਹੈ, ਹੈਨਾ। ਮੈਂ ਇਹ ਚਾਹੁੰਦਾ ਵੀ ਬਾਈ ਨੇ ਜੇ ਕਾਲ ਦਿੱਤੀ ਹੈ ਸਾਨੂੰ, ਹੈਨਾ, ਕਾਲ ਕੀਤੀ ਹੈ, ਵੀ ਮੈਂ ਜਾਊਂ, ਮੇਰਾ ਫਰਜ਼ ਹੈ। ਮੈਂ ਕਿਸੇ ਨੂੰ ਨਹੀਂ ਪੁੱਛਿਆ, ਮੈਂ ਬਾਈਕ ਦੀ ਚਾਬੀ ਮਾਰੀ, ਮੈਂ ਕਿਹਾ ਯਾਰ ਮੈਂ ਜਾਣਾ ਹੀ ਜਾਣਾ। ਅੱਜ ਮੇਰਾ ਬਰਥਡੇ ਆ।
ਅੱਛਾ।
ਹਾਂਜੀ ਹਾਂਜੀ, ਅੱਜ ਮੇਰਾ ਜਨਮ ਦਿਨ ਆ, ਮੇਰੇ ਯਾਰਾਂ ਦੋਸਤਾਂ ਦੀ ਕਾਲ ਆ ਰਹੀ ਹੈ, ਬਟ ਮੈਂ ਨਹੀਂ, ਮੈਂ ਕਿਹਾ ਬਾਈ ਦੇ ਨਾਲ ਆ ਵੀ ਮੈਂ ਜਾਊਂਗਾ ਹੀ ਜਾਊਂਗਾ, ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਜੇ, ਹੈਨਾ।
ਅੱਛਾ। ਹੂੰ ਹੂੰ
ਸੋ ਆਪਾਂ ਨੂੰ ਵੀਰੇ ਦੇਖੋ ਸੋਚਣਾ ਚਾਹੀਦਾ ਵੀ ਪਾਣੀ ਗੰਦਾ ਹੋ ਰਿਹਾ, ਵੀ ਆਹ ਦੇਖੋ ਤੁਹਾਡੇ ਸਾਹਮਣੇ ਮਿੰਟਾਂ 'ਚ ਹੀ ਜਾਮ ਲੱਗ ਗਿਆ, ਹੈਨਾ।
ਹੂੰ
ਇਹ ਇੰਡਸਟਰੀ ਨੂੰ ਆਪ ਸੋਚਣਾ ਚਾਹੀਦਾ ਵੀ ਜੇ ਅਸੀਂ ਗੰਦ ਪਾਵਾਂਗੇ ਤਾਂ ਪਾਣੀ ਕਿਤੇ ਕਦੋਂ ਨਾ ਕਦੇ ਸਾਡੇ ਘਰੇ ਵੀ ਇਹ ਪਾਣੀ ਪਹੁੰਚੂਗਾ ਹੀ, ਵੀ ਇਹ ਪਾਣੀ ਆਣਾ ਹੀ ਆਣਾ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਵੀਰੇ ਬਹੁਤ ਜ਼ਿਆਦਾ ਡਾਊਨ ਜਾ ਚੁੱਕਿਆ ਆ, ਜਿਹਦੇ ਕਰਕੇ ਵੀ ਸਾਨੂੰ ਪਿਓਰ ਪਾਣੀ ਨਹੀਂ ਮਿਲ ਰਿਹਾ, ਪੇੜ ਪੌਦੇ ਨਹੀਂ ਹੈਗੇ।
ਹੂੰ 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 ਹੂੰ
ਤੁਸੀਂ ਹੁਣ ਇਕੱਠ ਦੀ ਗੱਲ ਕਰਦੇ ਹੋ, ਇਕੱਠ ਭਾਵੇਂ ਇੱਥੇ 2000 2 ਲੱਖ ਇਕੱਠ ਹੋ ਜੇ, ਅਸੀਂ ਨਹੀਂ ਡਰਦੇ। ਅਸੀਂ ਕਿਉਂ ਡਰੀਏ? ਸਾਡਾ ਪੰਜਾਬ ਹੈ ਯਾਰ।
ਹੂੰ
ਭਾਵੇਂ ਇੱਥੇ 5 ਲੱਖ ਪ੍ਰਵਾਸੀ ਆ ਰਹੇ, ਅਸੀਂ ਪਰਵਾਹ ਨਹੀਂ ਕਰਦੇ ਕਿਸੇ ਚੀਜ਼ ਦੀ। ਕਿਉਂ ਕਰੀਏ? ਸਾਡਾ ਪੰਜਾਬ ਹੈ। ਜੇ ਗੰਦ ਪਾਉਣਗੇ, ਅਸੀਂ ਗੰਦ ਬਰਦਾਸ਼ਤ ਨਹੀਂ ਕਰਾਂਗੇ ਵੀਰੇ। ਅਸੀਂ ਗੰਦ ਕਿਉਂ ਬਰਦਾਸ਼ਤ ਕਰੀਏ?
ਹੂੰ। ਕੀ ਲੱਗਦਾ ਕਿ ਜਿਹੜੇ ਜਿਵੇਂ ਤੁਸੀਂ ਕਿਹਾ ਕਿ ਪ੍ਰਵਾਸੀ ਆਣਗੇ, ਗੰਦ ਪਾਉਣਗੇ, ਹੱਲਾਸ਼ੇਰੀ ਕੌਣ ਦੇ ਰਿਹਾ ਉਹਨਾਂ ਨੂੰ? ਜੇ ਉਹਨਾਂ ਤੋਂ ਕਹਾ ਰਿਹਾ, ਜਿਵੇਂ ਅੱਜ ਵੀ ਆਏ, ਇਹ ਵੀ ਇਲਜ਼ਾਮ ਲੱਗ ਰਹੇ ਸੀ ਕਿ ਕੋਈ ਦਿਹਾੜੀ ਤੇ ਆ ਰਹੇ ਨੇ, ਐਵੇਂ ਦੀਆਂ ਵੀਡੀਓ ਪੈ ਰਹੀਆਂ ਸੀਗੀਆਂ ਕਿ ਇਸ ਤਰੀਕੇ ਨਾਲ ਲੈ ਕੇ ਆ ਰਹੇ ਨੇ, ਗੁੰਡੇ ਲੈ ਕੇ ਆ ਰਹੇ ਨੇ, ਐਵੇਂ ਦੀਆਂ ਵੀਡੀਓ ਪੈ ਰਹੀਆਂ ਸੀ।
ਭਾਜੀ ਦੇਖੋ, ਭਾਜੀ ਮੇਰੀ ਇੱਕ ਗੱਲ ਸੁਣੋ, ਹੁਣ ਗੰਦ ਹੁੰਦਾ ਉੱਥੇ ਮੱਖੀਆਂ ਤਾਂ ਹੁੰਦੀਆਂ ਹੀ ਐ, ਹੁੰਦੀਆਂ ਹੈ ਨਾ।
ਹੂੰ
ਉਹਨੂੰ ਜਦੋਂ ਆਪਾਂ ਹੱਥ ਮਾਰਦੇ ਆ ਉੱਡ ਜਾਂਦੀਆਂ।
ਹੂੰ
ਉਹ ਉੱਡਦੀਆਂ ਕਿਉਂ ਨੇ? ਉਹ ਗੰਦ ਤੇ ਬਹਿਣਾ ਪਸੰਦ ਕਰਦੀਆਂ ਨੇ।
ਹੂੰ
ਹੁਣ ਪੈਸੇ ਦੇ ਕੇ ਬੰਦੇ ਬੁਲਾ ਲਓ, ਉਹਨਾਂ ਨੇ ਕਿੰਨਾ ਕੁ ਚਿਰ ਇੱਕ ਸੱਚੇ ਇਨਸਾਨ ਦੇ ਸੱਚੇ, ਹੁਣ ਅਸੀਂ ਸੱਚੇ ਆ, ਜਿਵੇਂ ਲਾ ਲਓ ਵੀ ਚੱਲ ਅਸੀਂ ਆਏ ਆ ਬਾਈ ਦੀ ਕਾਲ ਤੇ, ਹਨਾ, ਅਸੀਂ ਸੱਚੇ ਆ ਵੀ ਨਹੀਂ ਯਾਰ ਸਾਡਾ ਗੰਦ ਪੈ ਰਿਹਾ ਘਰਾਂ 'ਚ, ਹਨਾ, ਵੀ ਪੋਲਿਊਟਡ ਪਾਣੀ ਆਪਣੇ ਇਕੱਠਾ ਹੋ ਰਿਹਾ।
ਹੂੰ
ਹੁਣ ਇਹ ਬੰਦਿਆਂ ਨੂੰ ਇਹ ਤਾਂ ਨਹੀਂ ਪਤਾ ਵੀ ਅਸੀਂ ਵੀ ਉਹੀ ਪਾਣੀ ਪੀ ਰਹੇ ਹਾਂ।
ਹੂੰ
ਇਹ ਬੰਦਿਆਂ ਨੂੰ ਇਹ ਨਹੀਂ ਪਤਾ, ਇਹਨਾਂ ਨੂੰ ਇਹਨਾਂ ਦੇ ਪੈਸਿਆਂ ਨਾਲ ਮਤਲਬ ਹੈ। ਜਿੱਥੇ ਝੜਪ ਹੋਊਗੀ, ਠੀਕ ਆ, ਉੱਥੇ ਇਹਨਾਂ ਨੇ ਨਹੀਂ ਖੜਨਾ। ਉੱਥੇ ਜਿਵੇਂ ਮੱਖੀਆਂ ਉੱਡਦੀਆਂ ਨਾ ਹੱਥ ਮਾਰੇ ਤੇ, ਇਹਨਾਂ ਨੇ ਉੱਡ ਜਾਣਾ ਬਾਈ।
ਇਹਦਾ ਕੋਈ ਹੱਲ ਨਿਕਲੇਗਾ ਹੁਣ ਬਈ? ਜਿਵੇਂ ਉਹ ਪਾਣੀ ਸਾਹਮਣੇ ਆ ਰਿਹਾ, ਕਈ ਇਹ ਵੀ ਕਹਿ ਰਹੇ ਨੇ ਕਿ ਜਿਹੜਾ ਉਹ ਪਾਣੀ ਆ ਰਿਹਾ ਕਹਿੰਦੇ ਪਾਈਪਲਾਈਨ ਦੇ ਵਿੱਚੋਂ, ਗਟਰ ਦੇ ਵਿੱਚੋਂ, ਕਹਿੰਦੇ ਉਹ ਪਾਣੀ ਕਿਸੇ ਫੈਕਟਰੀ ਦਾ ਨਹੀਂ ਹੈਗਾ ਜਾਂ ਹੋਰ ਕਿਸੇ ਪਾਸਿਓਂ ਵੀ। ਅਸੀਂ ਤਾਂ ਅੱਜ ਬੰਦ ਕੀਤੀਆਂ ਹੋਈਆਂ ਫੈਕਟਰੀਆਂ, ਫਿਰ ਇਹ ਪਾਣੀ ਲੱਭੋ ਕਹਿੰਦੇ ਕਿੱਥੋਂ ਆ ਰਿਹਾ ਕਹਿੰਦੇ।
ਤੁਸੀਂ ਹੁਣ ਆਪ ਦੇਖੋ ਨਾ ਵੀਰੇ, ਪਾਣੀ ਆ ਰਿਹਾ, ਉਹ ਪਿੱਛੇ ਇੰਡਸਟਰੀਜ਼ ਹੈਗੀਆਂ ਆ, ਠੀਕ ਆ, ਉਹ ਵਾਟਰ ਪਲਾਂਟ ਲੱਗਿਆ ਹੋਇਆ ਵਾ, ਹੈਨਾ, ਸਫਾਈ ਵਾਲਾ, ਉਹ ਮੇਰੇ ਖਿਆਲ ਨਾਲ ਹਜੇ ਚੱਲ ਹੀ ਨਹੀਂ ਰਿਹਾ।
ਹੂੰ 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 ਹੂੰ
ਉਹ ਮੇਰੇ ਖਿਆਲ ਨਾਲ ਉਹ ਹਜੇ ਚੱਲ ਹੀ ਨਹੀਂ ਰਿਹਾ, ਮੇਰੇ ਹਿਸਾਬ ਨਾਲ ਬੰਦ ਹੈ।
ਅੱਛਾ, ਉਹ ਬੰਦ ਪਿਆ ਹੋਇਆ। ਹੂੰ
ਵੀ ਜੇ ਚੱਲਦਾ ਹੁੰਦਾ ਤੇ ਅੱਜ ਆਹ ਨੌਬਤ ਨਾ ਆਉਂਦੀ ਆ, ਪਾਣੀ ਦਾ ਰੰਗ ਆਹ ਨਾ ਹੁੰਦਾ ਬਾਈ।
ਹੂੰ ਅੱਛਾ ਬਈ, ਇੱਥੇ ਅੰਦਾਜ਼ਨ ਕਿੰਨੀਆਂ ਕੁ ਫੈਕਟਰੀਆਂ ਨੇ ਜਿਹੜੀਆਂ ਇਸ ਬੁੱਢੇ ਨਾਲੇ ਦੇ ਵਿੱਚ ਪਾਣੀ ਛੱਡ ਰਹੀਆਂ ਨੇ, ਤੇ ਉਹਨਾਂ ਦੇ ਵਿੱਚੋਂ ਕਿੰਨੀਆਂ ਕੁ ਜਿਹੜੀਆਂ ਇੱਥੋਂ ਬਾਹਰ ਜਾ ਚੁੱਕੀਆਂ ਨੇ?
ਭਾਜੀ ਦੇਖੋ, ਆਈਡੀਆ ਤਾਂ ਮੈਂ ਕੁਛ ਨਹੀਂ ਦੇ ਸਕਦਾ। ਦੇਖੋ ਆ ਤੁਹਾਡੇ ਪਿੱਛੇ ਸਾਰੀਆਂ ਕਿੰਨੀਆਂ ਚਿਮਨੀਆਂ ਲੱਗੀਆਂ ਹੈ ਨਾ, ਇਹ ਸਾਰੀ ਭਾਜੀ ਇੰਡਸਟਰੀ ਆ, ਇਹ ਸਾਰੀ ਮਤਲਬ ਡਾਈਂਗਾਂ ਹੀ ਨੇ।
ਹੂੰ ਹੂੰ ਹੂੰ
ਡਾਈਂਗਾਂ ਦੇ ਵਿੱਚ ਦੇਖੋ ਕੱਪੜੇ ਦੇ ਉੱਤੇ ਕਿੰਨਾ ਕੈਮੀਕਲ ਚੜ੍ਹਦਾ ਹੈ ਨਾ। ਇਹ ਆਲਰੇਡੀ ਜਦੋਂ ਆਪਾਂ ਕੱਪੜੇ ਨੂੰ ਰੰਗ ਚੜਾਉਂਦੇ ਆ, ਕੈਮੀਕਲ ਲੈਬ ਹੁੰਦੀ ਹੈ ਇਹਨਾਂ ਦੀ, ਉਹਦੇ ਵਿੱਚ ਆਲਰੇਡੀ ਮਤਲਬ ਇੰਨੇ ਕੁ ਹਾਰਮਫੁੱਲ ਕੈਮੀਕਲ ਹੁੰਦੇ ਆ ਵੀ ਉਹ ਆਪਾਂ ਸਹਿਣ ਨਹੀਂ ਕਰ ਸਕਦੇ। ਉਹਦੀ ਜਿਹੜੀ ਵੇਸਟੇਜ ਹੁੰਦੀ ਆ, ਉਹ ਪਾਣੀ ਦੇਖੋ ਤੁਸੀਂ ਨਾਲਿਆਂ ਦੇ ਵਿੱਚ ਆਉਂਦਾ ਹੈ ਨਾ, ਕਿੰਨਾ ਗੰਦ ਜਾਂਦਾ, ਫਿਰ ਉਹ ਧਰਤੀ ਦੇ ਨੀਚੇ ਸਮਾਉਂਦਾ, ਫਿਰ ਆਪਣੇ ਘਰੇ ਬੋਰ ਲੱਗੇ ਆ, ਸਮਰਸੀਬਲ ਲੱਗੇ ਆ, ਉਹ ਪਾਣੀ ਅਸੀਂ ਪੀਂਦੇ ਆ,
ਹੂੰ ਬਿਲਕੁਲ।
ਉਹ ਪਾਣੀ ਅਸੀਂ ਪੀਂਦੇ ਆ ਜੀ।
ਇਹ ਸੰਤ ਸੀਂਚੇਵਾਲ ਹੋਰਾਂ ਦੀ ਲੱਗੀ ਹੋਈ ਹੈ ਫੋਟੋ।
ਹਾਂਜੀ ਹਾਂਜੀ ਹਾਂਜੀ,
ਉਹ ਕਹਿੰਦੇ ਵੀ ਇੱਥੇ ਕੂੜਾ ਵਗੈਰਾ ਕੁਝ ਨਹੀਂ ਪਾਉਣਾ, ਇਹਨੂੰ ਸਾਫ਼ ਕਰੋ, ਕਹਿੰਦੇ ਵੀ ਆਹ ਸਾਫ਼ ਰੱਖੋ, ਕਹਿੰਦੇ ਅਸੀਂ ਸਾਫ਼ ਕਰਾਂਗੇ।
ਆ ਤੁਹਾਡੇ ਸਾਹਮਣੇ ਆ, ਆਹ ਦੇਖੋ ਤੁਹਾਡੇ ਸਾਹਮਣੇ ਆ ਜੀ, ਆ ਲਿਫਾਫੇ ਪਏ ਆ, ਗੰਦ ਪਿਆ ਕਿੰਨਾ।
ਕਰ ਰਹੇ ਆ ਕੁਛ ਸਾਫ਼?
ਠੀਕ ਹੈ, ਠੀਕ ਹੈ, ਉਹਨਾਂ ਨੇ ਕਿਸੇ ਟਾਈਮ ਤੱਕ ਆ ਪੱਧਰ ਕੀਤਾ ਆ, ਕਰਵਾਇਆ ਮਾੜਾ ਮੋਟਾ ਇਹਨਾਂ ਨੇ ਕੰਮ, ਉਸ ਤੋਂ ਬਾਅਦ ਕੋਈ ਦਿਖਿਆ ਹੀ ਨਹੀਂ, ਕੋਈ ਚਾਰ ਦੀਵਾਰੀ ਨਹੀਂ ਦਿਖੀ,
ਹੂੰ ਹੂੰ ਹੂੰ
ਕੋਈ ਚਾਰ ਦੀਵਾਰੀ ਨਹੀਂ ਦਿਖੀ।
ਹੂੰ
ਗੰਦ ਤੇ ਵੀਰੇ ਗੰਦ ਹੀ ਹੈ, ਠੀਕ ਹੈ।
ਹੂੰ
ਇਹ ਹੁਣ ਜੇ ਵਹੀਰ ਚੱਲੀ ਆ, ਬਾਈ ਨੇ ਕਾਲ ਦਿੱਤੀ ਆ, ਵਹੀਰ ਚਲਾਈ ਆ, ਤੇ ਸਾਨੂੰ ਇਹੀ ਸੋਚਣਾ ਚਾਹੀਦਾ ਵੀਰੇ ਵੀ ਬਾਈ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੋ। ਹਰੇਕ ਪੰਜਾਬੀ ਨੂੰ ਰਿਕਵੈਸਟ ਹੈ, ਦੇਖੋ ਆਉਣ ਵਾਲਾ ਟਾਈਮ ਬਹੁਤ ਮਾੜਾ ਹੈ ਆਪਣੇ ਤੇ, ਆਪਣੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਹੈ ਨਾ, ਆਪਣੇ ਜਿਹੜੇ ਬੱਚੇ ਨੇ, ਉਹ ਕੀ ਐਕਸੈਪਟ ਕਰਦੇ ਆ ਸਾਡੇ ਤੋਂ? ਜੇ ਸਾਡੇ ਅੰਦਰ ਹੀ ਅਣਖ ਨਹੀਂ ਹੋਊਗੀ, ਅਸੀਂ ਕਿੱਥੇ ਜਾਵਾਂਗੇ?
ਬਿਲਕੁਲ।
ਸਾਡੀਆਂ ਜ਼ਮੀਰਾਂ ਮਰ ਗਈਆਂ।
ਹੂੰ
ਦੇਖੋ ਅੱਜ ਫੈਕਟਰੀ ਵਾਲੇ ਹੋ ਕੇ ਇੱਥੇ 2 ਲੱਖ ਬੰਦੇ ਦਾ ਇਕੱਠ ਕਰ ਗਏ, ਸਾਡੇ 10,000 ਬੰਦਾ, 1000 1500 ਬੰਦਾ ਨਹੀਂ ਇਕੱਠਾ ਹੋਇਆ ਇਸ ਏਰੀਏ 'ਚ।
ਹੂੰ ਹੂੰ
ਕਿਉਂ ਨਹੀਂ ਹੋਇਆ? ਸਾਡੀਆਂ ਜ਼ਮੀਰਾਂ ਮਰ ਗਈਆਂ ਯਾਰ। ਵੀ ਮੇਰੇ ਅੰਦਰ ਸੀਗਾ, ਮੈਂ ਆਇਆ, ਮੈਂ ਕਿਸੇ ਨੂੰ ਵੀ ਨਹੀਂ ਕਿਹਾ ਬਾਈ ਮੈਂ ਜਾਵਾਂ ਨਾ ਜਾਵਾਂ, ਕਿਉਂ ਮੈਂ ਮੇਰੀ ਜ਼ਮੀਰ ਜਾਗਦੀ ਆ, ਕੀ ਹੋ ਜਾਊਗਾ, ਚੱਕ ਕੇ ਅੰਦਰ ਮਾਰ ਦੇਣਗੇ, ਮਾਰ ਦੇਣ ਯਾਰ।
ਬਿਲਕੁਲ। ਹੂੰ ਬਿਲਕੁਲ
ਇਹਦੇ ਨਾਲ ਸਾਨੂੰ ਕੋਈ ਨਹੀਂ, ਜਦ ਤੱਕ ਸਾਡਾ ਪੰਜਾਬ ਸੁਰੱਖਿਅਤ ਨਹੀਂ ਹੁੰਦਾ, ਆਪਾਂ ਬਾਈ ਦੇ ਨਾਲ ਡਟੇ ਖੜੇ ਆ।
ਬਿਲਕੁਲ। ਬਹੁਤ ਸ਼ੁਕਰੀਆ। ਤਾਂ ਬਈ ਦਾ ਅੱਜ ਜਨਮ ਦਿਨ ਆ, ਕਹਿੰਦੇ ਯਾਰ ਮਿੱਤਰ ਫੋਨ ਕਰ ਰਹੇ ਨੇ, ਕਹਿੰਦੇ ਮੈਂ ਉੱਥੇ ਨਹੀਂ ਗਿਆ, ਕਹਿੰਦੇ ਮੇਰੀ ਜ਼ਮੀਰ ਜਾਗ ਰਹੀ ਸੀਗੀ, ਇਸ ਕਰਕੇ ਮੈਂ ਇੱਥੇ ਪਹੁੰਚਿਆ ਹੋਇਆ। ਬਾਈ ਨੇ ਕਾਲ ਦਿੱਤੀ, ਲੱਖੇ ਸਿਧਾਣੇ ਹੋਰਾਂ ਨੇ, ਅਮਿਤੋਜ ਮਾਨ ਹੋਰਾਂ ਨੇ, ਸਮੁੱਚੀ ਟੀਮ ਜਿਹੜੀ ਹੈ ਕਾਲੇ ਪਾਣੀਆਂ ਦੀ, ਤੇ ਇਸ ਕਰਕੇ ਇੱਥੇ ਪਹੁੰਚਿਆ। ਸੁਨੇਹਾ ਦਿੱਤਾ ਹੈ ਕਿ ਜਾਗ ਜਾਓ, ਆਉਣ ਵਾਲਾ ਸਮਾਂ ਘਾਤਕ ਹੋ ਸਕਦਾ ਹੈ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ। ਇਹ ਵੀ ਲਾਂਭਾ ਦਿੱਤਾ ਪੰਜਾਬੀਆਂ ਨੂੰ ਕਿ ਤੁਸੀਂ ਅੱਜ 10,000 ਬੰਦਾ, 5000 ਇਕੱਠਾ ਨਹੀਂ ਕਰ ਸਕੇ, ਪ੍ਰਵਾਸੀ ਕਹਿੰਦੇ 2 ਲੱਖ ਬੰਦਾ ਇਕੱਠਾ ਕਰ ਗਏ। ਇਹ ਜਿਹੜਾ ਇਹਨਾਂ ਨੇ ਲਾਂਭਾ ਜਿਹੜਾ ਪੰਜਾਬੀਆਂ ਨੂੰ ਦਿੱਤਾ, ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਹੋਏਗਾ। ਕੈਮਰੇ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।